ਪਰਮ ਸਤਿਕਾਰਯੋਗ ਸ਼੍ਰੀ ਭੂਪੇਸ਼ ਬਘੇਲ ਸਾਹਿਬ ਜੀ, ਰਾਜਾ ਵੜਿੰਗ ਸਾਹਿਬ ਜੀ, ਸਤਿਕਾਰਯੋਗ ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, ਸਤਿਕਾਰਯੋਗ ਰਾਣਾ ਗੁਰਜੀਤ ਸਿੰਘ ਜੀ, ਭਾਰਤ ਭੂਸ਼ਣ ਆਸ਼ੂ ਜੀ, ਕੁਸ਼ਲਦੀਪ ਸਿੰਘ ਢਿੱਲੋਂ ਸਾਹਿਬ ਜੀ, ਬੁਲਾਰੀਆ ਸਾਹਿਬ ਜੀ, ਸੁਖਪਾਲ ਭੁੱਲਰ ਸਾਹਿਬ ਜੀ, ਸਮਿਤ ਸਿੰਘ ਜੀ, ਵਰਿੰਦਰ ਢਿੱਲੋਂ ਸਾਹਿਬ, ਪਿੰਕੀ ਸਾਹਿਬ ਜੀ ਤੇ ਘੁਬਾਇਆ ਸਾਹਿਬ। ਭਾਈ ਆਂਵਲਾ ਜੀ, ਤੁਸੀਂ ਕਹਿੰਦੇ ਸਰਕਾਰ ਆ ਜਾਣ ਦੋ, ਨਜ਼ਾਰਾ ਲਿਆ ਦਾਂਗੇ, ਨਜ਼ਾਰਾ ਤਾਂ ਅੱਜ ਹੀ ਲਿਆਂਦਾ ਪਿਆ। ਬਈ ਪਿੰਕੀ ਜੀ, ਆਂਵਲਾ ਸਾਹਿਬ, ਸਾਧ ਦੀ ਧੂਣੀ ਪਰ ਇਕੱਠ ਬਹੁਤ ਹੈ ਵੈਸੇ, ਨਜ਼ਾਰਾ ਲਿਆਤਾ ਤੁਸੀਂ। ਬੀਬੀਆਂ ਵੀ ਬੜੀ ਗਿਣਤੀ ਚ ਆਈਆਂ ਹੋਈਆਂ, ਬੀਬੀਆਂ ਦਾ ਵੀ ਬੜਾ ਧੰਨਵਾਦ ਹੈ। ਮੱਥਾ ਟੇਕਦਾ ਬੀਬੀ। ਕਹਿੰਦੇ ਮਾਂ ਦੀਆਂ ਅਸੀਸਾਂ ਤਖਤ ਬਿਠਾਵਣ, ਬਖਸ਼ਣ ਮੁਲਕ ਜਗੀਰੀ। ਜਿੱਥੇ ਮਾਵਾਂ ਭੈਣਾਂ ਦਾ ਆਸ਼ੀਰਵਾਦ ਹੋ ਜੇ ਨਾ, ਫੇਰ ਆਹ ਤਾਂ ਪੰਜਾਬ ਦੀ ਗੱਲ ਆ, ਆਪਾਂ ਦਿੱਲੀ ਜਿੱਤ ਲਿਆਈਏ ਸਾਰੇ ਜਣੇ ਜਾ ਕੇ। ਲੇਕਿਨ ਬੀਬੀਓ, ਮੈਂ ਹੁਣ ਤੁਹਾਡੇ 1000 ਰੁਪਏ ਵਾਲੀ ਗੱਲ ਨਹੀਂ ਕਰਨੀ। ਉਹ ਕੁੜੀ ਨੇ ਪੁੱਛਿਆ, "ਬੇਬੇ, ਵੋਟ ਕਿਹਨੂੰ ਪਾਉਣੀ ਹੈ?" ਕਹਿੰਦੀ, "ਹੋਰ ਕਿਹਨੂੰ ਪਾਉਣੀ ਹੈ? ਝਾੜੂ ਵਾਲਿਆਂ ਨੂੰ ਪਾਈਂ, ਤੇਰਾ ਮਾਮਾ 1000 ਰੁਪਇਆ ਲੈ ਕੇ ਆਇਆ ਕਰੂਗਾ ਮਹੀਨੇ ਦਾ।" ਹੁਣ 4 ਸਾਲ ਹੋ ਗਏ ਮਾਮੇ ਨੂੰ ਉਡੀਕਦੇ, ਮਾਮਾ ਮੁੜ ਕੇ ਆਇਆ ਹੀ ਨਹੀਂ। ਜਿਹੜਾ ਮਾਵਾਂ ਭੈਣਾਂ ਨਾਲ ਵੀ ਧੋਖਾ ਕਰ ਗਿਆ, ਉਹ ਕਿਸੇ ਹੋਰ ਦਾ ਕਿਸ ਤਰ੍ਹਾਂ ਹੋ ਸਕਦਾ ਹੈ? ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਇਆ ਕਹਿ ਕੇ ਪੁੱਛਿਆ ਹੀ ਨਹੀਂ। ਮਨਰੇਗਾ ਸਕੀਮ ਸ਼੍ਰੀਮਤੀ ਸੋਨੀਆ ਗਾਂਧੀ ਜੀ, ਸਾਡੇ ਪ੍ਰਧਾਨ ਮੰਤਰੀ, ਤੇ ਰਾਹੁਲ ਗਾਂਧੀ ਜੀ, ਸਰਦਾਰ ਮਨਮੋਹਨ ਸਿੰਘ ਜੀ ਪ੍ਰਧਾਨ ਮੰਤਰੀ, ਕਾਂਗਰਸ ਪਾਰਟੀ ਲੈ ਕੇ ਆਈ। ਗਰੀਬਾਂ ਨੂੰ 100 ਦਿਨ ਦੀ ਗਾਰੰਟੀ ਦਿੱਤੀ ਕਿ ਅਸੀਂ ਤੁਹਾਨੂੰ ਗਾਰੰਟੀ ਦਿੰਦੇ ਹਾਂ, 100 ਦਿਨ ਰੁਜ਼ਗਾਰ ਮਿਲੇਗਾ।
ਲੇਕਿਨ ਆਹ ਸਰਕਾਰ ਆਈ ਹੈ, ਗਰੀਬਾਂ ਦੇ ਪੇਟ 'ਚ ਲੱਤ ਮਾਰਤੀ। ਹੁਣ ਗਾਰੰਟੀ ਨਹੀਂ ਰਹੀ, ਲੇਕਿਨ ਰੁਜ਼ਗਾਰ ਦੀ ਗਾਰੰਟੀ ਨਹੀਂ ਰਹੀ, ਬੇਰੁਜ਼ਗਾਰੀ ਦੀ ਗਾਰੰਟੀ ਜ਼ਰੂਰ ਦੇਤੀ ਕਿ 60 ਦਿਨ ਤੁਹਾਨੂੰ ਕੰਮ ਨਹੀਂ ਮਿਲਣਾ ਜਦ ਖੇਤੀ ਦਾ ਸੀਜ਼ਨ ਹੋਏਗਾ। ਨਾ ਜੇ ਇਹਨੂੰ ਪੁੱਛੇ ਮੋਦੀ ਨੂੰ ਵੀ ਨਿਆਣੇ ਤੇਰੇ ਘਰ ਛੱਡ ਕੇ ਆਉਣੇ ਆ, 60 ਦਿਨ ਕਿੱਥੋਂ ਖਾਵਾਂਗੇ? ਕਿੱਥੋਂ ਬੀਬੀਆਂ ਭੈਣਾਂ ਗਰੀਬ ਪਰਿਵਾਰ ਗੁਜ਼ਾਰਾ ਕਰਨਗੇ? ਗਰੀਬ ਦੇ ਪੇਟ ਤੇ ਲੱਤ ਮਾਰਤੀ। 100%, 90% ਕੇਂਦਰ ਵਾਲੇ ਪੈਸਾ ਪਾਉਂਦੇ ਸੀ। ਹੁਣ ਕਹਿੰਦੇ ਜੀ 60 ਪੈਸੇ ਕੇਂਦਰ ਪਾਊਗਾ, 40 ਪੈਸੇ ਪੰਜਾਬ ਵਾਲੇ ਪਾਉਣਗੇ। ਉਹ ਪੰਜਾਬ ਦੀ ਸਰਕਾਰ ਕੋਲ ਤਾਂ ਫੀਮ ਖਾਣ ਨੂੰ ਪੈਸੇ ਨਹੀਂ ਹੈ, ਇਹਨਾਂ ਨੇ ਕਿੱਥੇ ਦੇਣੇ ਆ? ਇਹਨਾਂ ਨੇ ਆਪਣੇ 4 ਸਾਲ ਵਿੱਚ ਮਨਰੇਗਾ